ਸੋਸ਼ੀ ਗੱਲ ਜੀ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ ਤਾਂ ਜੋ ਉੱਤਰਾਖੰਡ ਨੇ ਆਪ ਦੀ ਲੈਂਡ ਨੂੰ ਲੈ ਕੇ ਜ਼ਮੀਨ ਨੂੰ ਲੈ ਕੇ ਜੋ ਬਿਲ ਬਣਾਇਆ ਉਹਦੇ ਬਾਰੇ ਇੱਕ ਗੱਲ ਕਰਨੀ ਜੋ ਕਬੱਡੀ ਪਲੇਅਰ ਪੰਜਾਬ ਦੀ ਟੀਮ ਚ ਬਾਹਰ ਲਿਆਏ ਨੇ ਉਹਨਾਂ ਬਾਰੇ ਇੱਕ ਪਾਣੀ ਬਾਰੇ ਜੋ ਹੁਣੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਹੈ ਤੇ ਹੋਰ ਗੱਲਾਂ ਤੇ ਇੱਕ ਅਸੀਂ ਗੱਲ ਕਰਨੀ ਜਿਹੜਾ ਬਿਲ ਅਸੀਂ ਪ੍ਰਪੋਜ਼ ਕਰ ਰਹੇ ਹਾਂ ਸਾਰੇ ਪੰਜਾਬ ਲਈ ਜਿਦੇ ਚ ਜਿੰਨੇ ਵੀ ਉਹ ਦੀ ਡਿਟੇਲ ਇਹ 4-5 ਚੀਜ਼ਾਂ ਦੇ ਵਿਸ਼ਿਆਂ ਤੇ ਬਹੁਤ ਜ਼ਰੂਰੀ ਗੱਲਾਂ ਨੇ ਪੰਜਾਬਾ ਨੇ ਤੁਹਾਡੇ ਲਈ ਬਹੁਤ ਜ਼ਰੂਰੀ ਨੇ ਸੁਣਿਓ ਜੇ ਜ਼ਰਾ ਧਿਆਨ ਨਾਲ ਪਹਿਲੀ ਗੱਲ ਕਰਦੇ ਹਾਂ ਉੱਤਰਾਖੰਡ ਨੇ ਕੱਲ ਆਪਦੀ ਕੈਬਨਿਟ ਵੱਲੋਂ ਮਤਲਬ ਕੈਬਨਿਟ ਚ ਮਨਜ਼ੂਰ ਹੋ ਗਿਆ ਹੈ ਉਹਨਾਂ ਨੇ ਟੇਬਲ ਕਰ ਦੇਣਾ ਬਿੱਲ ਜਿਦੇ ਚ ਉਹਨਾਂ ਨੇ ਆਪ ਦੇ ਲੈਂਡ ਦੀ ਗੱਲ ਕੀਤੀ ਕਿ ਕੋਈ ਵੀ ਬਾਹਰਲਾ ਬੰਦਾ ਆ ਕੇ ਉਹ ਲੈਂਡ ਖਰੀਦ ਨਹੀਂ ਸਕਦਾ ਔਰ ਕੱਲੀ ਲੈਂਡ ਹੀ ਨਹੀਂ ਐ ਐਗਰੀਕਲਚਰ ਲੈਂਡ ਨਹੀਂ इवन ਜਿਹੜੇ ਉਹਨਾਂ ਦੇ ਪਲOTS ਨਹੀਂ ਕੁਛ ਉਹਨਾਂ ਨੇ 250 ਮੀਟਰ ਕੇ ਇੰਨੇ ਕੀ ਰੱਖੀ ਐ ਉਸ ਤੋਂ ਉੱਤੇ ਪਹਿਲਾਂ ਵੀ ਉਹਨਾਂ ਦੇ ਪਰਮਿਸ਼ਨ ਲੈਣੀ ਪੈਂਦੀ ਸੀਗੀ ਡਿਸਟ੍ਰਿਕਟ ਮੈਜਿਸਟਰੇਟ ਦੀ ਉਹਨਾਂ ਨੇ ਉਹ ਅਥਾਰਟੀ ਖਤਮ ਕਰਤੀ ਬੰਦ ਉਹਦੇ ਨਹੀਂ ਖਰੀਦ ਸਕਦਾ ਔਰ ਉਹਨਾਂ ਦੇ ਮੁੱਖ ਮੰਤਰੀ ਨੇ ਕਿਹਾ ਕਿ ਹਿਸਟੋਰਿਕ ਫੈਸਲਾ ਐ ਹਿਸਟੋਰਿਕ ਫੈਸਲਾ ਤੇ ਨਾਲ ਨਾਲ ਉਹਨਾਂ ਨੇ ਕਿਹਾ ਅਸੀਂ ਆਪਦੀ ਸੰਸਕ੍ਰਿਤੀ ਨੂੰ ਬੜਾ ਬਚਾਉਣ ਲਈ ਇਹ ਫੈਸਲਾ ਲਿਆ दैट्स व्हाई दिस इज ਹਿਸਟੋਰਿਕਲ ਇਹ ਸਾਡੇ ਹਿਸਟੋਰਿਕਲ ਫੈਸਲਾ ਕਦੋਂ ਕੂਗਾ ਭਾਈ ਸਾਡੀ ਗਵਰਨਮੈਂਟ ਸੁਣ ਰਹੀ ਹੈ ਕਿ ਨਹੀਂ ਜੇ 72 ਚਾਹ ਬਣਾ ਗਏ ਹਿਮਾਚਲ ਵਾਲੇ 60 ਚ ਰਾਜਸਥਾਨ ਵਾਲੇ ਆ ਉੱਤਰਾਖੰਡ ਦਾ ਤੁਹਾਨੂੰ ਦੱਸਿਆ ਪਹਿਲਾਂ ਵੀ ਸੀ ਇਹਨਾਂ ਦਾ ਹੋਰ ਬੈਟਰ ਕੀਤਾ ਹੈ ਸਾਊਥ ਸਟੇਟ ਈਸਟਰਨ ਸਟੇਟ ਅਸੀਂ ਨਹੀਂ ਬਣਾਵਾਂਗੇ ਅਸੀਂ ਇੱਕ ਪੂਰਾ ਐਕਟ ਜੋ ਬਣ ਸਕਦਾ ਹੈ ਉਹ ਬਣਾਇਆ ਉਹਦੇ ਲਈ ਅਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਜਿਹੜੀ ਤੁਸੀਂ ਸੁਣੀ ਵੀ ਹੋਣੀ ਹੈ ਉਹ ਐਕਟ ਅਸੀਂ ਆਪਦੇ ਪੇजेस ਤੇ ਵੀ ਪਾ ਦੇਵਾਂਗੇ ਅੱਜ ਹੀ ਜਾਂ ਕੱਲ ਮੈਕਸਿਮਮ ਟੂ ਮੈਕਸਿਮਮ ਔਰ ਮੁੱਖ ਮੰਤਰੀ ਨੂੰ ਵੀ ਭੇਜ ਰਹੇ ਹਾਂ ਜਾਂ ਭੇਜੀ ਦਿੱਤਾ ਹੋਣਾ ਬਸ ਹੋਣਾ ਅਸੀਂ ਮੇਲ ਕਰਦੇ ਹਾਂ ਉਹਨੂੰ ਔਰ ਰਜਿਸਟਰਡ ਵੀ ਭੇਜਾਂਗੇ ਸਾਰੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟਸ ਨੂੰ ਭੇਜਾਂਗੇ ਔਰ ਅਸੀਂ ਕਵਾਂਗੇ ਇਹਦੇ ਤੇ ਆਪ ਦੀ رائے ਦਿਓ ਪੰਜਾਬ ਪੰਜਾਬੀਆਂ ਦਾ ਹੈ ਜਾਂ ਨਹੀਂ ਇਹਦੇ ਬਾਰੇ ਹਰ ਪਾਰਟੀ ਆਪ ਦਾ ਨਜ਼ਰੀਆ ਸਪਸ਼ਟ ਕਰੇ ਚਾਹੇ ਉਹ ਕਾਂਗਰਸ ਹੈ ਭਾਜਪਾ ਹੈ ਆਮ ਆਦਮੀ ਪਾਰਟੀ ਹੈ ਅਖਾਲੀ ਦਾਲਾ ਹੈ ਜਾਂ ਅਕਾਲੀ ਦਲ ਮਾਨ ਹੈ ਜਾਂ ਨਵੀਂ ਪਾਰਟੀ ਬਣੀ ਜਿੰਨੀਆਂ ਵੀ ਪਾਰਟੀਆਂ ਨੇ ਅਸੀਂ ਸਾਰਿਆਂ ਨੂੰ ਉਪੇਜਾਂਗੇ ਉਹ ਪੂਰਾ ਖਰੜਾ ਜਿਹਦੇ ਵਿੱਚ ਅਸੀਂ ਡੋਮਿਸાઇલ ਪਹਿਲੇ ਨੰਬਰ ਤੇ ਰੱਖਿਆ ਹੋਇਆ ਹੈ ਫਿਰ ਲੈਂਡ ਕੌਣ ਇੱਥੇ ਲੈ ਸਕਦਾ ਹੈ ਐਗਰੀਕਲਚਰ ਲੈਂਡ ਨਾਲ ਨਾਲ ਜਿਹੜੀ ਰੈ residențial ਲੈਂਡ ਹੈ ਔਰ ਕਮਰਸ਼ੀਅਲ ਲੈਂਡ ਹੈ ਉਹ ਕੌਣ ਲੈ ਸਕਦਾ ਉਹਦੀ ਡਿਟੇਲ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਪੰਜਾਬ ਦੀਆਂ ਨੌਕਰੀਆਂ 'ਚ ਰਿਜ਼ਰਵੇਸ਼ਨ ਮਿਲੇ ਪ੍ਰਾਈਵੇਟ ਤੇ ਸਰਕਾਰੀ ਜੋ ਉਹਨੂੰ ਕਿਵੇਂ ਕੰਨ ਨੂੰ ਦੂਜੇ ਪਾਸੇ ਦੀ ਫੜ ਸਕਦੇ ਆ ਕਿਉਂਕਿ ਸਿੱਧੀ ਨਹੀਂ ਦੇ ਸਕਦੇ ਉਹਦੇ ਬਾਰੇ ਵੀ ਔਰ ਉਹਦੇ ਨਾਲ ਅੱਗੇ ਇਨਾਂ ਦੇ origignal documents ਦੀ ਜਿਹੜੇ ਬਾਹਰੋਂ ਆਉਂਦੇ ਨੇ verification ਕਿਵੇਂ ਹੋਵੇ ਔਰ ਇਥੋਂ ਦਾ domicile ਸਾਰੀ ਡਿਟੇਲਿੰਗ ਉਹਦੀ ਪਾ ਰਹੇ ਆਂ। ਇਹੀ ਬਿੱਲ ਅਸੀਂ ਸਾਰੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟਸ ਨੂੰ ਭੇਜ ਰਹੇ ਆਂ ਔਰ ਕਹਿ ਰਹੇ ਆਂ ਕਿ ਆਪਦੀਆਂ ਪਾਰਟੀਆਂ ਦਾ ਨਜ਼ਰੀਆ ਕਲੀਅਰ ਕਰੋ। ਔਰ ਨਾਲ ਨਾਲ ਅਸੀਂ ਉਹਨਾਂ ਪਾਰਟੀਆਂ ਦੇ ਬਾਕੀ ਮੈਂਬਰਾਂ ਨੂੰ ਵੀ ਕਹਿ ਰਹੇ ਆਂ ਜਿਹੜੇ ਵੀ ਉਸ ਪਾਰਟੀ ਦੇ ਵਿੱਚ ਲੋਕ ਸ਼ਾਮਲ ਨੇ ਕਿ ਤੁਸੀਂ ਵੀ ਆਪਦਾ ਨਜ਼ਰੀਆ ਤੁਹਾਡੇ ਬੋਲਣ ਨਾਲ ਨਹੀਂ ਹੋਣਾ। ਆਪ ਦੀਆਂ ਪਾਰਟੀਆਂ ਨੂੰ ਮਜਬੂਰ ਕਰੋ ਕਿ ਕਰਨ ਜਿਉ ਨਹੀਂ ਕਰ ਰਹੇ ਤਾਂ ਤੁਸੀਂ ਪਾਰਟੀਆਂ ਛੱਡੋ ਕਿਉਂਕਿ ਜੇ ਪੰਜਾਬ ਵਿੱਚ ਰਹਿੰਦਿਆਂ ਤੁਸੀਂ ਰਾਜਨੀਤੀ ਕਰ ਰਹੇ ਹੋ ਔਰ ਤੁਸੀਂ ਪੰਜਾਬ ਦੇ ਨਹੀਂ ਹੋ ਤਾਂ ਮਤਲਬ ਕੀ ਹੋਇਆ ਇਹਦਾ ਅੱਜ ਜੀ ਮੈਨੂੰ ਕਿਸੇ ਨੇ ਵੀਡੀਓ ਭੇਜੇ ਉੱਤੇ ਲੁਧਿਆਣੇ ਦੇ ਵਿੱਚ ਮੰਡੀ ਦੇ ਵਿੱਚ ਇੱਕ ਸਰਦਾਰ ਬੰਦੇ ਦੇ ਗੱਲ ਪਏ ਬਹੁਤ ਸਾਰੇ ਬਾਹਰਲੇ ਬੰਦੇ ਉਹਨਾਂ ਦੀ ਉੱਥੇ ਰੇੜੀਆਂ ਜਾਂ ਕੁਝ ਵੀ ਲਾਇਆ ਹੋਇਆ ਸੀ ਉੱਤੇ ਸਬਜ਼ੀ ਵਗੈਰਾ ਰੱਖੀ ਹੋਈ ਸੀ ਫਰੂਟ ਰੱਖੇ ਹੋਏ ਸੀ ਔਰ ਉਸ ਤੋਂ ਬਾਅਦ ਉੱਥੇ ਖੜੇ ਬੰਦੇ ਕਹਿ ਰਹੇ ਤੁਸੀਂ ਇਹ ਗੈਰ ਕਾਨੂੰਨੀ ਨਹੀਂ ਰੱਖਿਆ ਔਰ ਉਹ ਚੁੱਪ ਕਰ ਗਏ ਐਨੀ ਵੀ ਪਾ ਲਈ ਕਿ ਗੈਰ ਕਾਨੂੰਨੀ ਨੇ ਮੈਂ ਇਸ ਗਵਰਨਮੈਂਟ ਨੂੰ ਪਿੱਛਣਾ ਚਾਹੂੰਗਾ ਕਿੰਨੀਆਂ ਤੇ ਚੀਜ਼ਾਂ ਗੈਰ ਕਾਨੂੰਨੀ ਆਲੋ ਕਰੀ ਜਾਓਗੇ ਤੁਸੀਂ ਵੀ ਕੀ ਕੋਸ਼ਿਸ਼ ਕਰੋਗੇ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਵਾਲਿਆਂ ਨੂੰ ਪਲਾਟ ਨਹੀਂ ਮਿਲਣਗੇ ਪੰਜਾਬ ਵਾਲਿਆਂ ਨੂੰ ਜ਼ਮੀਨ ਨਹੀਂ ਮਿਲੂ ਪੰਜਾਬ ਵਾਲਿਆਂ ਨੂੰ ਨੌਕਰੀ ਨਹੀਂ ਮਿਲੂ ਤੁਸੀਂ 1500 ਮੈਨੂੰ 1700 ਕੁਝ ਜੌਬਸ ਕੱਢ ਰਹੇ ਹੋ ਜਿਹਦੇ ਚ ਪੁਲਿਸ ਦੇ ਕਨਸਟੇਬਲ ਵੀ ਨੇ ਹੋਰ ਵੀ ਨੇ ਕੀ ਕੀ ਕ੍ਰਾਈਟੇਰੀਆ ਉਹਦਾ ਕਿ ਬਾਹਰਲੇ ਨਾਲ ਨੇ ਪੰਜਾਬ ਵਾਲਿਆਂ ਨੂੰ ਜੌਬ ਮਿਲੇ ਇਹ ਹਰਪ੍ਰਦੇਸ਼ ਦਾ ਹੱਕ ਹੈ ਹਰਪ੍ਰਦੇਸ਼ ਨੇ ਕੀਤਾ ਤੁਸੀਂ ਕੀ ਕੀਤਾ ਬਾਈ ਆ ਹਿਮਾਚਲ ਦੇ ਵਿੱਚ ਵੀ ਇੱਕ ਪੰਜਾਬੀ ਦਾ ਪੇਪਰ ਹੁੰਦਾ ਹੈ ਜਰਾ ਦੇਖ ਲਿਓ ਜੀ ਔਰਾਂ ਪ੍ਰਦੇਸ਼ਾਂ ਚ ਵੀ ਹੁੰਦਾ ਤੁਸੀਂ ਪੰਜਾਬੀ ਦਾ ਪੇਪਰ ਕਿਵੇਂ ਰੱਖਿਆ ਕਿੰਨੇ ਨੰਬਰ ਦਾ ਰੱਖਿਆ ਮੈਨੂੰ ਇੱਥੇ ਬੰਦੇ ਮਿਲਨੇ ਕਿ ਖਾਲੀ ਸ਼ੀਟਾਂ ਛੱਡ ਕੇ ਆ ਜਾਂਦੇ ਨੇ ਬਾਅਦ ਚ ਲਿਖੀਆਂ ਜਾਂਦੀਆਂ ਔਰ ਕੁਐਸਚਨ ਕਿ ਜੇ ਨੇ ਮੰਗਲਵਾਰ ਤੇ ਵੀਰਵਾਰ ਦੇ ਵਿੱਚ ਬੁੱਧਵਾਰ ਹੁੰਦਾ ਦੱਸੋ ਇਹ ਕੀ ਹੈ ਦਾ ਮਤਲਬ ਇਹਨੂੰ ਸਹੀ ਕਰੋ ਅਸੀਂ ਉਹਦੇ ਇਸ ਬਿੱਲ ਦੇ ਵਿੱਚ ਜੋ ਅਸੀਂ ਤੁਹਾਨੂੰ ਭੇਜ ਰਹੇ ਹਾਂ ਜੋ ਅਸੀਂ ਪ੍ਰਪੋਜ਼ ਕਰ ਰਹੇ ਹਾਂ ਨਾਟ ਐ ਐਗਜ਼ੈਕਟਲੀ ਬਣਾਓ ਇਹ ਮੱਧਾਂ ਉਹਦੇ ਚ ਹੋਣੀਆਂ ਚਾਹੀਦੀਆਂ ਨੇ ਬਣਾਓ ਕਿਉਂ ਨਹੀਂ ਉਹਦੀ ਵੀਡੀਓਗ੍ਰਾਫੀ ਹੁੰਦੀ ਵੀ ਔਰ ਬਾਅਦ ਚ ਜਿੰਨੇ ਆਫਿਸਰਸ ਦੇ ਵਿੱਚ ਉਹ ਬੰਦੇ ਬੈਠੇ ਨੇ ਬਾਹਰਲੇ ਇੱਕ ਬੰਦੇ ਨੂੰ ਵੀ ਪੰਜਾਬੀ ਨਹੀਂ ਆਉਂਦੀਗੀ ਜੇ ਉਹਦੇ ਬਾਰੇ ਕੰਪਲੇਨਟ ਹੋਵੇ ਦੁਬਾਰਾ ਕਿ ਇਹਨੂੰ ਪੰਜਾਬੀ ਨਹੀਂ ਆਉਂਦੀ ਕਿਉਂਕਿ ਪੰਜਾਬੀ ਆਉਣ ਦਾ ਮਤਲਬ ਕੀ ਹੈ ਕਿ ਤੁਸੀਂ ਜਨਤਾ ਨਾਲ ਜੋ ਕਮਿਊਨੀਕੇਸ਼ਨ ਕਰ ਰਹੇ ਹੋ ਜਿਸ ਲੈਂਗੁਏਜ ਅਗਰ ਤੁਹਾਨੂੰ ਉਹ ਨਹੀਂ ਆਉਂਦੀ ਜਿਹੜਾ ਤੁਸੀਂ ਪੇਪਰ ਵੀ ਦਿੱਤਾ ਸੀ ਤਾਂ ਤੁਸੀਂ ਜੋਬ ਕਿਵੇਂ ਕਰ ਸਕਦੇ ਹੋ ਪੰਜਾਬ ਦੇ ਵਿੱਚ ਤੁਹਾਡੇ ਆਈਐਸ ਆਈਪੀਐਸ ਵੀ ਜਿਹੜੇ ਆਉਂਦੇ ਨੇ ਉਹ ਪੰਜਾਬੀ ਸਿੱਖ ਕੇ ਆਉਂਦੇ ਨੇ ਕਿ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਜੋਬਸ ਨੇ ਉਹਦੇ 'ਚ ਲਾਗੂ ਨਹੀਂ ਹੋਊਗਾ ਇਦੇ ਬਾਰੇ ਆਪ ਦਾ ਨਜ਼ਰੀਆ ਕਲੀਅਰ ਕਰੋ ਵਰਨਾ ਅਸੀਂ 13 ਤਰੀਕ ਨੂੰ ਆਵਾਹਾਂਡੇ ਨਾਲੇ ਆ ਉਹਨਾਂ ਸਾਰੇ ਬੰਦਿਆਂ ਬਾਰੇ ਉਹਨਾਂ ਪਾਰਟੀਆਂ ਬਾਰੇ ਕੀ ਪੰਜਾਬ ਦੇ ਨਹੀਂਗੇ ਪੰਜਾਬੀਆਂ ਨੂੰ ਤਾਂ ਕਰੋ ਯਾਰ ਬੈਨੀਫੀਡਰ ਪੰਜਾਬੀ ਚ ਕੋਈ ਹਿੰਦੂ ਸਿੱਖ ਮੁਸਲਮਾਨ ਈਸਾਈ ਜਾਂ ਕੋਈ ਹੋਰ ਨਹੀਂਗਾ ਉਹ ਸਾਰੇ ਪੰਜਾਬੀ ਨੇ ਕੋਈ ਉਹਨਾਂ ਚ ਦਲਿਤ ਜੱਟ ਬ੍ਰਾਹਮਣ ਸ਼ੂਦਰ क्षत्रिय ਜਾਂ ਕੋਈ ਗੁੱਜਰ ਜਾਂ ਕੋਈ ਮੁਸਲਮਾਨ ਨਹੀਂ ਉਹ ਸਾਰੇ ਪੰਜਾਬੀ ਨੇ ਜਿਹੜੇ ਇੱਥੋਂ ਦੇ ਨੇ ਜੋ ਇਤੋਂ ਦੇ ਡੋਮੀਸੇਲ ਹੋਣ ਦਾ ਹੱਕ ਰੱਖਦੇ ਨੇ ਉਹ ਡੋਮੀਸੋਇਲ ਦੀਆਂ ਸ਼ਰਤਾਂ ਵੀ ਅਸੀਂ ਲਿਖ ਰਏ ਆ। ਇਹ ਕਰੂੰਗੇ ਜਾਂ ਨਹੀਂ ਕਰੂੰਗੇ? ਨਹੀਂ ਕਰੂੰਗੇ ਤਾਂ ਜਾਓ। ਔਰ ਜਿਹੜਾ ਨਵਾਂ ਬਣੂਗਾ ਇਹਨਾਂ ਸ਼ਰਤਾਂ ਤੇ ਬਣੂਗਾ। ਅਗਲੀ ਗੱਲ ਵੀ ਕਰਨੀਏ ਜ਼ਰਾ। ਇਹ ਤੁਸੀਂ ਹੁਣੇ ਜੇ ਪੰਜਾਬ ਦੀ ਕਬੱਡੀ ਟੀਮ ਨੈਸ਼ਨਲ ਸਟਾਈਲ ਕਬੱਡੀ ਦੀ ਆਪਣੇ ਖੁੱਲੀ ਖੇਡਦੇ ਹੁੰਦੇ ਦਾਇਰੇ ਵਾਲੀ ਇਹ ਨੈਸ਼ਨਲ ਕਬੱਡੀ ਟੀਮ ਹੁੰਦੀ ਜਿਹੜੀ ਨੈਸ਼ਨਲ ਸਟਾਈਲ ਖੇਡਦੀ ਹੈ। ਅੱਜ ਉੜੀਸਾ 'ਚ ਉਹ ਚੈਂਪੀਅਨਸ਼ਿਪ ਸ਼ੁਰੂ ਹੋਈ ਹੈ। ਉਹਦੇ ਚ ਪੰਜਾਬ ਦੇ ਮੁੰਡਿਆਂ ਦੀ ਟੀਮ ਚ ਤੇ ਕੁੜੀਆਂ ਦੀ ਟੀਮ ਚ ਪੰਜਾਬ ਤੋਂ ਬਾਹਰਲੇ ਮੁੰਡੇ ਨੇ 5 ਜ਼ਿਆਦਾ ਵੀ ਹੋ ਸਕਦੇ ਨੇ ਔਰ ਕੁੜੀਆਂ ਚ 4 2 ਐਮਐਚਐਲ ਦੀਆਂ ਨਾਲ 2 ਹਰਿਆਣੀਆਂ ਮੁੰਡੇ 5 ਹਰਿਆਣੇ ਦੇ ਇਹ ਕੀ ਚੱਕਰ ਹੈ ਵੀ ਉਹ ਅੱਜ ਖੇਡਣਾ ਅਜੇ ਸ਼ੁਰੂ ਹੋਣੀ ਹੈ ਉੱਥੇ ਨੈਸ਼ਨਲ ਕਬੱਡੀ ਇਹਦੀ ਚੈਂਪੀਅਨਸ਼ਿਪ ਹੈ ਤਾਂ ਪੰਜਾਬ ਦੀ ਜਿਹੜੀ ਟੀਮ ਗਈ ਹੈ ਉਹ ਚਾਹ ਹਾਲ ਹੈ ਕਿਉਂਕਿ ਕੀ ਮਤਲਬ ਹੈ ਦਸੁੰਗੇ ਜਰਾ ਇਹ ਕਿਹੋ ਜੀ ਸਪੋਰਟਸ ਨੀਤੀ ਹੈ ਵੀ ਵੈਸੇ ਮੁੱਖ ਮੰਤਰੀ ਸਾਹਿਬ ਨੇ ਸਪੋਰਟਸ ਮੰਤਰੀ ਤਾਂ ਇਹ ਵੱਖਰੀ ਗੱਲ ਹੈ ਕਿ ਸਪੋਰਟਸ ਡਾਇਰੈਕਟਰ ਦੀ ਪੋਸਟ ਖਾਲੀ ਪਈ ਹੈ ਅਸਿਸਟੈਂਟ ਸਪੋਰਟਸ ਡਾਇਰੈਕਟਰ ਵੀ ਹੈ ਨਹੀਂ ਜੁਆਇੰਟ ਸਪੋਰਟਸ ਡਾਇਰੈਕਟਰ ਵੀ ਹੈ ਨਹੀਂ ਮੰਨਗੇ ਵੀ ਥੋੜੀ ਸਰਕਾਰ ਨੂੰ ਤੇ ਪ੍ਰਦੇਸ਼ ਖੇਡਾਂ ਲਈ ਮਸ਼ਹੂਰ ਹੁੰਦਾ ਸੀ ਇਹ ਹੈ ਹੀ ਨਹੀਂਗੇ ਤੇ ਥੋੜੀ ਆਹੀ ਐਸੋਸੀਏਸ਼ਨ ਹੈ ਕਬੱਡੀ ਐਸੋਸੀਏਸ਼ਨ ਜ਼ਰਾ ਦੱਸਦੇ ਨੇ ਇਹਨਾਂ ਦੇ ਐਮ.ਐਲ.ਏ. ਸਾਹਿਬ ਹੀ ਉਹਦੇ ਪ੍ਰਧਾਨ ਨੇ ਉਸ ਤੋਂ ਪਹਿਲਾਂ ਇੱਥੇ ਸਟੇਟ ਕਬੱਡੀ ਦੀਆਂ ਟੀਮਾਂ ਵੀ ਸੱਦੀਆਂ ਗਈਆਂ ਸੀ ਕਿਹੜੇ ਡਿਸਟ੍ਰਿਕਟੋਂ ਇਹ ਲੋਕ ਰਿਪਰੈਜ਼ੈਂਟ ਕਰਦੇ ਸੀ ਜਿਹੜੇ ਤੁਹਾਡੀ ਟੀਮ 'ਚ ਨੇ ਦੱਸ ਦਿਓਗੇ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਬੱਡੀ ਵਾਲਾ ਤਾਂ ਇਹ ਤਾਜ਼ਾ-ਤਾਜ਼ਾ ਹੋਇਆ ਜਿਹਦੇ ਤੁਸੀਂ 4 ਕੁੜੀਆਂ ਤੇ ਪੰਜਾਬ 5 ਮੁੰਡਿਆਂ ਦੇ ਹੱਕ ਖਾਦੇ ਨੇ ਜਿਹੜੇ ਪੰਜਾਬ ਦੀ ਟੀਮ 'ਚ ਹੋ ਸਕਦੇ ਸੀ ਔਰ ਇੱਕ ਹੋਰ ਗੱਲ ਦੱਸਿਓ ਜੀ ਉਹਨਾਂ ਸਟੇਟਾਂ ਦੀਆਂ ਟੀਮਾਂ ਤਾਂ ਗਈਆਂ ਉੱਥੇ ਉਹਨਾਂ ਸਟੇਟਾਂ ਦੀਆਂ ਟੀਮਾਂ ਚ ਉਹਨਾਂ ਦੀ ਚੈਨ ਨਹੀਂ ਹੋਇਆ ਉਹਨਾਂ ਦੀ ਸਿਲੈਕਸ਼ਨ ਨਹੀਂ ਹੋਈ ਇਹਦਾ ਮਤਲਬ ਉਹਨਾਂ ਦੀ ਰਹਿਣ ਖੂਦ ਲੈ ਲਈ ਤੁਸੀਂ ਆਪਦੀ ਟੀਮ ਚ ਕਿਉਂ ਲੈ ਲਈ ਵੀ ਕੱਲ ਨੂੰ ਚੈਂਪੀਅਨਸ਼ਿਪ ਜਿੱਤ ਜਿਓਂ ਅਗਰ ਜਿਹਦੇ ਕਿ ਚਾਂਸਸ ਬਹੁਤ ਘੱਟ ਨੇ ਜਿੱਤ ਜਿਓਂ ਤਾਂ ਇੱਥੇ ਪੰਜਾਬ ਦੀਆਂ ਨੌਕਰੀਆਂ ਵੀ ਉਹਨਾਂ ਨੂੰ ਮਿਲ ਜਾਣਗੀਆਂ ਕਿਉਂਕਿ ਉਹਨਾਂ ਕੋਲ ਸਰਟੀਫਿਕੇਟ ਹੋਊਗਾ ਪੰਜਾਬ ਦੀ ਟੀਮ ਦਾ ਇਹ ਕੰਮ ਕਰ ਰਹੇ ਹੋ ਇਹ ਚੰਦ ਚਾੜ ਰਹੇ ਹੋ ਤੁਸੀਂ ਮੰਨ ਗਿਆ ਉਹ ਤੁਹਾਨੂੰ ਮੈਂ ਔਰ ਕੱਲਾ ਇਹ ਕਬੱਡੀ ਛ ਨਹੀਂ ਹੋ ਰਿਆ ਪੰਜਾਬ ਦੀ ਹਰ ਬਾਕੀ ਸਪੋਰਟਸ ਚ ਵੀ ਇਹ ਹੋ ਰਿਹਾ ਹੈ ਔਰ ਖੁੱਲ ਕੇ ਹੋ ਰਿਹਾ ਹੈ ਇਹਦੇ ਬਾਰੇ ਕੁਝ ਕਰੂਗੇ ਸਪੋਰਟਸ ਮਿਨਿਸਟਰ ਸਾਹਿਬ ਜਿਹੜੇ ਕਿ ਖੁਦ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਸਪੋਰਟਸ ਦਾ ਡਾਇਰੈਕਟਰ ਦਾ ਕੋਈ ਹੈ ਨਹੀਂ ਜੀ ਨੂੰ ਪੁੱਛ ਸਕੀਏ ਇਹਦੇ ਨਾਲ ਜੋੜ ਕੇ ਇੱਕ ਗੱਲ ਹੋਰ ਪੰਜਾਬੀ ਯੂਨੀਵਰਸਿਟੀ ਉਹਦੇ ਵੀ ਸੀਏ ਨਹੀਂ ਮੈਨੂੰ ਲੱਗਦਾ 4 ਜਾਂ 5 ਮਹੀਨਿਆਂ ਜਾਂ 3 ਮਹੀਨਿਆਂ ਤੋਂ ਉਹਦੇ ਵੀ ਸੀਏ ਨਹੀਂਗੇ ਔਰ ਇੱਕ ਮੈਨੂੰ ਲੱਗਦਾ ਕੋਈ ਮਿਸਟਰ ਯਾਦਵ ਸੀਗੇ ਜਿਹੜੇ ਐਜੂਕੇਸ਼ਨ ਸੈਕਟਰ ਹੀ ਨੇ ਜਿਹੜੇ ਉਹੀ ਉਹਨਾਂ ਦੇ ਕਾਰਜਕਾਰੀ ਵੀ ਸੀ ਸੀਗੇ ਉਹਨਾਂ ਨੇ ਵੀ ਮਨਾ ਕਰਤਾ ਅੱਗੇ ਲੈਣ ਤੋਂ ਇਹ ਚਾਰਜ ਕੌਣ ਚਲਾ ਰਿਹਾ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਹੈ ਦੁਨੀਆ ਦੇ ਵਿੱਚ ਲੈਂਗੁਏਜ ਦੇ ਨਾਂ ਤੇ ਸਿਰਫ ਇਹ ਦੂਜੀ ਯੂਨੀਵਰਸਿਟੀ ਹੈ ਇੱਕ ਪਹਿਲੀ ਹਿਬਰੂ ਸੀ ਇਹ ਦੂਸਰੀ ਹੈ ਇਹ ਯੂਨੀਵਰਸਿਟੀ ਕਿਵੇਂ ਚੱਲ ਰਹੀ ਹੈ ਦੱਸੂਗੇ ਜ਼ਰਾ ਇਹਦੇ ਬਾਰੇ ਕੌਣ ਚਲਾ ਰਿਹਾ ਇਹਨੂੰ ਇੱਕ ਬੰਦਾ ਤੁਸੀਂ ਨਹੀਂ ਦੱਸ ਸਕਣਾ ਅਗਲੀ ਗੱਲ ਤੇ ਆਜੋ ਪਾਣੀ ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਵੀ ਸੀ ਤਾਰੀਖ ਇੱਕ ਉਹਨਾਂ ਤਿੰਨ ਸੈਂਟਰਾਂ ਬਾਰੇ ਜਿਹਦੇ ਬਾਰੇ ਅਸੀਂ ਲੁਧਿਆਣਾ 'ਚ ਕੱਟ ਕੀਤਾ ਸੀ ਸਰਕਾਰ ਕਹਿ ਕੇ ਮੁੱਕਰ ਗਈ ਸੀ ਉਸ ਤਾਰੀਖ 'ਚ ਕੀ ਕਹੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿ ਨਹੀਂ ਉਹਨਾਂ ਪੰਜਾਬ ਪੋਲਿਊਸ਼ਨ ਬੋਰਡ ਉਹਦੀ ਹੋਰ ਅਗਲੀ ਇੱਕ 20 ਤਾਰੀਖ ਦਿੱਤੀ ਆ ਮਾਰਚ ਆਯੋਪ ਉਦੋਂ ਬੰਦ ਹੋ ਜਾਊਗਾ ਉਹਨੇ ਸਿੱਧਾ ਕਹਿੰਦਾ ਸਾਡਾ ਕੰਸਰਨ ਲੋਕਾਂ ਦੀ ਜ਼ਿੰਦਗੀ ਨਾਲ ਹੈ ਪੋਲਿਊਸ਼ਨ ਨਾਲ ਤੁਸੀਂ ਇਹ ਗਲਤ ਕਰ ਰਹੇ ਹੋ ਜੇ ਇਹਨਾਂ ਦੀ এনवायरमेंट ਦੀਆ ਮਿਨਿਸਟਰੀ ਦੀਆਂ ਪਰਮਿਸ਼ਨ ਨਹੀਂ ਹੈ ਚੱਲ ਕੇ ਮੇ ਸਕਦੀਆਂ ਵੀ ਐ ਸੈਂਟਰ ਹੁਣ ਮੈਂ ਪੰਜਾਬ ਗਵਰਨਮੈਂਟ ਨੂੰ ਪੁੱਛੂੰਗਾ ਤਿੰਨ ਸੈਂਟਰ ਜਿਹਦੇ ਬਾਰੇ ਆਰਡਰਸ ਵੀ ਹੋ ਚੁੱਕੇ ਨੇ ਜਿਹਦੇ ਬਾਰੇ ਪੰਜਾਬ ਉੱਠ ਕੇ ਆ ਗਿਆ ਬਲਕਿ ਰਾਜਸਥਾਨ ਦੇ ਵੀ ਕੁਝ ਹਿੱਸਾ ਤੁਸੀਂ ਉਹ ਬੰਦ ਨਹੀਂ ਕੀਤੇ ਵਾਦਾ ਕਰਕੇ ਮੁੱਕਰ ਗਏ ਅੱਜ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਆਰਡਰ ਕਰ ਚੁੱਕਿਆ ਪੰਜਾਬ ਪੋਲਿਊਸ਼ਨ ਬੋਰਡ ਨੇ ਵੀ ਇੱਕ ਟਾਈਮ ਤੇ ਕਹਿਦਾ ਸੀਗਾ ਨੈਸ਼ਨਲ ਪੋਲਿਊਸ਼ਨ ਬੋਰਡ ਕਰਕੇ ਉਹ ਨੇਸ਼ਨ ਗ੍ਰੀਨ ਇੰਟਰਵਿਊ ਨਾਲ ਵੀ ਆ ਕਹੂਗਾ ਔਰ ਆਰਡਰ ਵੀ ਕਰੂਗਾ ਮਹੀਨੇ ਚ ਤੁਹਾਨੂੰ ਬੰਦ ਵੀ ਕਰਨੇ ਪੈਣੇ ਆ ਪਰ ਤੁਹਾਡੀ ਨੀਅਤ ਦਾ ਪਤਾ ਲੱਗ ਗਿਆ ਕਿ ਤੁਸੀਂ ਉਹ ਚ ਇੰਟਰਸਟਡ ਹੀ ਨਹੀਂ ਜੇ ਤੁਸੀਂ ਤਿੰਨ ਸੈਂਟਰ ਨਹੀਂ ਬੰਦ ਕਰ ਰਹੇ ਤਾਂ 2000 ਸੈਂਟਰ ਜਿਹੜੇ ਕਿ ਪੰਜਾਬ ਦੇ ਥਲੜੇ ਤੇ ਉਥਲੇ ਪਾਣੀ ਨੂੰ ਗੰਦਾ ਕਰ ਰਹੇ ਨੇ ਧਰਤੀ ਦੇ ਉਹਨਾਂ ਨੂੰ ਬੰਦ ਕਿਵੇਂ ਕਰੂਗੇ ਵੀ ਕੀ ਇਰਾਦਾ ਤੁਹਾਡਾ ਬਲਕੇ ਅਸੀਂ ਚੇਵਲ ਸਾਹਿਬ ਨੂੰ ਭੇਜਦਾ ਤੁਸੀਂ ਉੱਤੇ ਗਵਰਨਮੈਂਟ ਨੇ ਕਿ ਧਿਆਨ ਹਟਾਓ ਸੀਵਰੇਜ ਦਾ ਤੇ ਡੇਰੀਆਂ ਦੀ ਗੱਲ ਕਰਕੇ ਉਹਨਾਂ ਦੀ ਗੱਲ ਕਰੋਗਾ ਡਾਈੰਗ ਵਾਲਿਆਂ ਦੀ ਇਲੈਕਟ੍ਰੋਪਲੇਟਿੰਗ ਵਾਲਿਆਂ ਦੀ ਉਹਨਾਂ ਆਰਡਰਸ ਦੀ ਗੱਲ ਕਰੋ ਖਾਂ ਅਸੀਂ ਪਿੰਡ-ਪਿੰਡ ਜਾ ਕੇ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਔਰ 13 ਅਪ੍ਰੈਲ ਨੂੰ ਇੱਕ ਆਹਵਾਨ ਦੇਵਾਂਗੇ ਲੋਕਾਂ ਨੂੰ ਔਰ ਇਹਨਾਂ ਪਾਰਟੀਆਂ ਤੋਂ ਪੁੱਛਾਂਗੇ ਇਹਨਾਂ ਮੁੱਦਿਆਂ ਤੇ ਆਏ ਹੋ ਜਾਂ ਨਹੀਂ ਨਹੀਂ ਤਾਂ ਜਾਓ ਤੇ ਜਿਹੜੇ ਨਵੇਂ ਆਉਣਗੇ ਇਹਨਾਂ ਮੁੱਦਿਆਂ ਤੇ ਬੰਨਣਗੇ ਕਰ ਕੀ ਰਹੇ ਆ ਤੁਸੀਂ ਆ ਮਨ ਲਾ ਤਾਂ ਕੱਲ ਦੀ ਰਿਪੋਰਟ ਆ ਜਾਂ ਪਰਸੋਂ ਦੀ ਆ ਜਿਹੜੀ ਹੈਗੀ ਨੈਸ਼ਨਲ ਨੈਸ਼ਨਲ ਜਿਹੜਾ ਗਰਾਊਂਡ ਦੇ ਥਲੜਾ ਪਾਣੀ ਹੈ ਉਹਦੇ ਬੋਰਡ ਦੀ 2024 ਦੀ ਉਸ ਰਿਪੋਰਟ ਚ ਪਤਾ ਕੀ ਕਿਹਾ ਉਹਨਾਂ ਨੇ ਪੰਜਾਬ ਦੇ ਡਿਸਟ੍ਰਿਕਟ ਦਾ ਸਾਰਾ ਪਾਣੀ ਖਰਾਬ ਹੋ ਚੁੱਕਿਆ ਉਹ ਚ ਯੂਰੇਨੀਅਮ ਆ ਚੁੱਕਿਆ ਹੈ ਇਹ ਸੈਂਟਰਲ ਬੋਰਡ ਹੈ ਜਿਹੜਾ ਪਾਣੀ ਦੀ ਸੰਭਾਲਦਾ ਉਹਦੀ ਰਿਪੋਰਟ ਹੈ ਜਿਹੜੀ ਐਨੂਅਲ ਹੁੰਦੀ ਹੈ ਮਤਲਬ ਹਰ ਸਾਲ ਹੁੰਦੀ ਹੈ ਉਸ ਰਿਪੋਰਟ ਚ ਕਿਹਾ ਯੂਰੇਨੀਅਮ ਆ ਗਿਆ ਕਲੋਰਾਈਡ ਔਰ ਬਾਕੀ ਫਲੋਰਾਈਡ ਪਤਾ ਨਹੀਂ ਹੋਰ ਕਿੰਨੇ ਕੈਮੀਕਲ ਆ ਗਏ ਨੇ ਇਹਨਾਂ ਕੈਮੀਕਲਸ ਨੂੰ ਕਲੀਨ ਤਾਂ ਤੁਸੀਂ ਕੀ ਕਰਨਾ ਬਲਕਿ ਉਹਨਾਂ ਫੈਕਟਰੀਜ਼ ਨੂੰ ਅਲਾਉ ਕਰ ਰਹੇ ਨੇ ਕਿ ਰਿਵਰਸ ਬੋਰ ਕਰਕੇ ਥੱਲੇ ਪਾਉ ਪਾਣੀ ਇਹ ਕੰਮ ਹੈ ਤੁਹਾਡਾ ਸਰਕਾਰ ਦਾ ਮਤਲਬ ਮੈਂ ਤਾਂ ਸੋਚਦਾ ਮੈਨੂੰ ਤਜਬ ਹੁੰਦਾ ਅਸੀਂ ਆ ਪਿੰਡੋ ਪਿੰਡ ਜਾ ਰਹੇ ਹਾਂ ਉੱਥੋਂ ਦੇ ਲੋਕਲ ਛੋਟੇ ਛੋਟੇ ਮਸਲੇ ਸੁਣ ਕੇ ਕਿਵੇਂ ਉੱਤੇ ਤੱਕ ਤਾਰ ਜੁੜੀ ਹੋਈ ਹੈ ਫਲਾਈਟਸ ਬਾਰੇ ਕਹਿ ਚੁੱਕੇ ਆ ਸਾਡੀ ਕੋਈ ਫਲਾਈਟ ਨਹੀਂ ਜਾਂਦੀ ਇੰਟਰਨੈਸ਼ਨਲ ਜਦ ਕੇ ਬਾਹਰ ਵਾਲਿਆਂ ਨੇ ਜਦੋਂ ਬੰਦੇ ਭੇਜਨੇ ਸਾਰੇ ਦੇਸ਼ ਦੇੋਂ ਅੰਮ੍ਰਿਤਸਰ ਆਉਂਦੇ ਨੇ ਤੁਹਾਡੀ ਸਰਕਾਰ ਦੇ ਉੱਤੇ ਰੀੜ ਦੀ ਹੱਡੀ ਹੈ ਨਹੀਂ ਬੋਲਦੇ ਹੀ ਕੁਛ ਨਹੀਂ ਤੁਸੀਂ ਕਿਹੜੇ ਕੰਮਾਂ ਤੇ ਲੱਗੇ ਰਹਿੰਦੇ ਹੋ ਸਾਰਾ ਦਿਨ ਕੁਸ਼ਤਾ ਕਰ ਲੋਾ ਕਰਪਸ਼ਨ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ ਆ ਇੱਕ ਮੈਨ ਲੱਗਦਾ ਤੁਸੀਂ ਉਹਨੇ ਜੇ ਇੱਕ ਡਿਪਟੀ ਕਮਿਸ਼ਨਰ ਨੂੰ ਵੀ ਆ ਰਾਇਆ ਤੁਹਾਡੇ ਥੱਲੇ ਤੱਕ ਕਰਪਸ਼ਨ ਦਾ ਹਾਲ ਕੀ ਹੈ ਇਹਦੇ ਬਾਰੇ ਕੁਛ ਗੱਲ ਕਰੋਗੇ ਕਿਤੇ ਔਰ ਤੁਹਾਡਾ ਪੰਜਾਬ ਪੋਲਿਊਸ਼ਨ ਬੋਰਡ ਬਾਰੇ ਕੀ ਖਿਆਲ ਹੈ ਜਿਹੜਾ ਸਾਰਾ ਪਾਣੀ ਨੂੰ ਗੰਦਾ ਜਾਂ ਜਿੰਨੀਆਂ ਵੀ ਚੀਜ਼ਾਂ ਉਹ ਗਲਤ ਆ ਲਗੋ ਕਰ ਰਿਹਾ ਹੈ ਉਹ ਕਿਵੇਂ ਹੋ ਰਹੀਆਂ ਨੇ ਉਹਦੇ 'ਚ ਕੋਈ ਕ腐ਸ਼ਨ ਹੈ ਜਾਂ ਨਹੀਂ ਹੈ ਇਹਦੇ ਬਾਰੇ ਵੀ ਕਰ ਲਓ ਕੁਛ ਖੈਰ ਬਹੁਤ ਗੱਲਾਂ ਨੇ ਬਾਅਦ ਕਰਾਂਗੇ ਕਿਤੇ ਵਾਰੀ ਵਾਰੀ ਨਾਲ ਇਹਦੇ ਬਾਰੇ ਜਰਾ ਦੱਸ ਦਿਓ ਜੇ ਜੋ ਮੈਂ ਬੋਲਿਆ ਪਹਿਲਾਂ ਸਤਿ ਸ਼੍ਰੀ ਅਕਾਲ